ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਮਾਫੀ ਆ, ਬਹੁਤ ਸਾਰੇ ਵੀਰਾਂ ਦੇ ਮੈਨੂੰ ਫੋਨ ਕਾਲ ਆ ਰਹੇ ਆ, ਇੰਸਟਾ ਤੇ ਵੀ ਮੈਸੇਜ ਆਏ ਸੀ ਕਿ ਵੀਰੇ ਯਾਰ ਅਸੀਂ ਕੱਲ੍ਹ ਦੇ ਤੁਹਾਡੀ ਵੀਡੀਓ ਨੂੰ ਥੱਲੇ ਕਰ ਕਰ ਦੇਖੀ ਜਾਂਦੇ ਆ ਵੀ ਨਵੀਂ ਵੀਡੀਓ ਆਈ, ਨਵੀਂ ਵੀਡੀਓ ਆਈ ਨਹੀਂ। ਵੀਰੇ ਕੀ ਕਰਿਆ ਜਾਵੇ ਯਾਰ, ਵੀ ਥੋੜ੍ਹੀ ਜਿਹੀ ਨਾ ਬਸ ਦਿਮਾਗ ਤੇ ਟੈਨਸ਼ਨ ਚੱਲਦੀ ਆ, ਉਹਦੇ ਕਰਕੇ ਨਾ ਜੀ ਜਿਹਾ ਨਹੀਂ ਕਰਦਾ ਵੀਡੀਓ ਬਣਾਉਣ ਨੂੰ, ਤੇ ਤਾਂ ਨਹੀਂ ਬਣਾਈ। ਐਵੇਂ ਕਹਾਂ ਤੁਹਾਨੂੰ, ਹੈ ਵੀ ਨਹੀਂ ਸੀਗਾ ਕੋਈ ਕੰਮਕਾਰ ਵੀ ਨਹੀਂ ਚੱਲ ਰਿਹਾ ਕਿ ਕੋਈ ਵੱਖਰਾ ਕਰਦੇ ਹੋਈਏ। ਕੰਮਕਾਰ ਤਾਂ ਉਹੀ ਜੋ ਸਾਰੇ ਵੀਰ ਤੁਸੀਂ ਕਰਦੇ ਹੋ, ਪਾਣੀ ਲਾਉਂਦੇ ਹੋ ਜਾਂ ਕੁਛ ਵੀ ਆ, ਉਹਦੀ ਰੂਟੀਨ ਦੇ ਵਿੱਚ ਹੀ ਚੱਲ ਰਿਹਾ। ਤੇ ਅੱਜ ਵੀ ਵੀਡੀਓ ਤਾਂ ਬਣਾਉਣ ਲੱਗਿਆ ਕਿ ਕੱਲ੍ਹ ਦਾ ਕੋਰਾ ਪਿਆ ਵਾ ਹਨਾ, ਤੇ ਮੈਨੂੰ ਬਹੁਤ ਵੀਰਾਂ ਦੇ ਫੋਨ ਮੈਸੇਜ ਆ ਰਹੇ ਆ ਕਿ ਵੀਰੇ ਕੋਰੇ ਤੋਂ ਸਾਨੂੰ ਵੀ ਅਸੀਂ ਪਹਿਲੀ ਵਾਰ ਆਲੂ ਲਾਇਆ, ਸਾਨੂੰ ਬੰਦੇ ਕਹਿੰਦੇ ਸਪਰੇਅ ਕਰ ਦਿਓ, ਸਾਨੂੰ ਬੰਦੇ ਕਹਿੰਦੇ ਯੂਰੀਆ ਪਾ ਦਿਓ, ਸਾਨੂੰ ਬੰਦੇ ਕਹਿੰਦੇ ਆਹ ਕਰ ਦਿਓ। ਮੈਂ ਕਿਹਾ ਵੀਰੇ ਕੋਰੇ ਤੋਂ ਕੋਈ ਵੀ ਚੀਜ਼ ਰੋਕ ਨਹੀਂ ਰੱਖਦੀ, ਸਿਰਫ ਤੇ ਸਿਰਫ ਰੋਕ ਰੱਖਣਾ ਤੁਹਾਡੇ ਖੇਤ ਗਿੱਲੇ। ਆਹ ਦੇਖ ਲਓ, ਐਦਾਂ ਨਮੀ ਚਾਹੀਦੀ ਆ ਤੁਹਾਡੇ ਖੇਤਾਂ ਦੇ ਵਿੱਚ, ਆਹ ਐਨ ਪੂਰੇ ਗਿੱਲੇ ਗਾਰੇ ਵਰਗੇ ਖੇਤ ਚਾਹੀਦੇ ਆ, ਠੀਕ ਆ। ਜੇ ਤੁਹਾਡੇ ਖੇਤ ਜ਼ਿਆਦੇ ਗਿੱਲੇ ਆ ਤਾਂ ਖਾਲਾਂ 'ਚ ਪਾਣੀ ਭਰ ਦਿਓ, ਜੇ ਕੋਰੇ ਤੋਂ ਬਚਣਾ ਹੋਵੇ। ਬਸ ਸਭ ਤੋਂ ਵੱਡਾ ਕੋਰੇ ਦਾ ਹੱਲ ਪਾਣੀ ਆ ਵੀਰੇ, ਪਾਣੀ ਤੋਂ ਬਿਨਾਂ ਹੋਰ ਕਿਸੇ ਚੀਜ਼ ਨੇ ਹੱਲ ਨਹੀਂ ਕਰਨਾ। ਨਾ ਕੋਈ ਇਹਦੀ ਸਪਰੇਅ ਆਉਂਦੀ ਆ, ਨਾ ਕੋਈ ਇਹਨੂੰ ਰੋਕਦਾ, ਕੋਈ ਵੀ ਚੀਜ਼ ਐਵੇਂ ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ। ਸਿਰਫ ਤੇ ਸਿਰਫ ਕੀ ਹੱਲ ਆ ਕੋਰੇ ਦਾ? ਸਿਰਫ ਪਾਣੀ ਬਸ। ਤੁਹਾਡੇ ਖੇਤ ਸੁੱਕੇ ਨਾ ਹੋਣ। ਹੁਣ ਦੇਖੋ ਸਾਡੇ ਏਰੀਏ 'ਚ ਲਾਈਟ ਨਹੀਂ ਆਉਂਦੀ ਹੈ ਨਾ, ਮੇਰੇ ਵੀ ਬਹੁਤ ਖੇਤ ਸੁੱਕੇ ਹੈਗੇ ਆ, ਪਰ ਮਤਲਬ ਇਦਾਂ ਸੁੱਕੇ ਆ ਕਿ ਰੂਟੀਨ ਵਾਈਜ਼ ਪਾਣੀ ਲੱਗੀ ਜਾਂਦਾ। ਪਾਣੀ ਐਤਕੀ ਇੰਨਾ ਜ਼ਿਆਦਾ ਲੱਗ ਰਿਹਾ, ਜਿਹੜੇ ਮੇਰੇ ਪਹਿਲੇ ਆਲੂ ਆ ਉਹਨਾਂ ਨੂੰ ਸੱਤ ਪਾਣੀ ਲੱਗ ਚੁੱਕੇ ਆ, ਜਿਹੜੇ ਯਾਨੀ ਕਿ ਆਪਣਾ 5133 ਜਿੱਥੇ ਬੀਜਿਆ ਸੱਤਵਾਂ ਪਾਣੀ ਚੱਲਦਾ ਉੱਥੇ। ਹੁਣ ਤੁਸੀਂ ਲਾ ਲਓ ਹਿਸਾਬ ਹੈ ਨਾ, ਕਿਉਂਕਿ ਪਲਾਓ ਵਾਲੇ ਖੇਤਾਂ 'ਚ ਪਾਣੀ ਜ਼ਿਆਦਾ ਲੱਗ ਜਾਂਦਾ। ਹੁਣ ਆਪਾਂ ਕਹਿ ਦਿੰਦੇ ਆ ਮੱਕੀ ਪਾਣੀ ਜ਼ਿਆਦਾ ਪੀਂਦੀ ਆ, ਵੀਰੇ ਮੌਸਮ ਦੇ ਹਿਸਾਬ ਦੇ ਨਾਲ ਪਾਣੀ ਜ਼ਿਆਦਾ ਲੱਗਦਾ ਫਸਲਾਂ ਨੂੰ। ਕਿਹਦਾ ਜੀ ਕਰਦਾ ਯਾਰ ਹੁਣ ਇੰਨੇ ਪਾਣੀ ਲਾਉਣ ਨੂੰ? ਹੁਣ ਤੁਸੀਂ ਮੇਰੇ ਕੋਲੇ 20 ਤੋਂ 22 ਬੰਦੇ ਆ ਜਿਹੜੇ ਲਗਾਤਾਰ ਸਵੇਰੇ ਵਿਚਾਰੇ ਆ ਜਾਂਦੇ ਆ ਮੋਟਰਾਂ ਤੇ, ਤੇ ਪਾਣੀ ਹੀ ਚੱਲਦਾ ਉਹਨਾਂ ਦਾ, ਹਨਾ। ਤੇ ਕਿਹੜੇ ਬੰਦੇ ਦਾ ਜੀ ਕਰਦਾ ਤੁਸੀਂ ਮੈਨੂੰ ਦੱਸੋ ਵੀ ਐਵੇਂ ਸਿਆਲਾਂ ਦੇ ਵਿੱਚ ਪਾਣੀ ਲਾਉਣ ਨੂੰ? ਜੇ ਹੁਣ ਮੌਸਮ ਹੀ ਇੰਨਾ ਖੁਸ਼ਕ ਆ, ਜਿਵੇਂ ਹੁਣ ਮੱਕੀ 'ਚ ਵੀ ਇੰਨਾ ਖੁਸ਼ਕ ਰਵੇ ਮੌਸਮ, ਤਾਂ ਫਿਰ ਪਾਣੀ ਤਾਂ ਵੀਰ ਲਾਉਣਾ ਹੀ ਪਊ ਨਾ। ਜੱਟ ਦਾ ਇਉਂ ਤਾਂ ਨਹੀਂ ਜੀ ਕਰਦਾ ਵੀ ਯਾਰ ਪਾਣੀ ਨੂੰ ਖਰਾਬ ਕਰਨਾ। ਬਹੁਤ ਵੀਰ ਕਹਿਣ ਲੱਗ ਜਾਂਦੇ ਆ ਮੱਕੀ ਜੀ ਪਾਣੀ ਦਾ ਘਰ। ਵੀਰੇ ਹੁਣ ਆਲੂਆਂ ਨੂੰ ਕਿਤੇ ਥੋੜ੍ਹਾ ਪਾਣੀ ਲੱਗਦਾ? ਆਲੂਆਂ ਨੂੰ ਮੋਟਰਾਂ ਬੰਦ ਹੀ ਨਹੀਂ ਹੁੰਦੀਆਂ। ਜਿਹੜੀ ਕੋਈ ਵੱਡੇ ਖੇਤ 'ਚ ਮੋਟਰ ਆ, ਇੱਕ ਵਾਢਿਓਂ ਪਾਣੀ ਪੂਰਾ ਹੁੰਦਾ, ਜਾਨੂੰ ਦੂਜੇ ਪਾਸੇ ਸ਼ੁਰੂ ਹੋ ਜਾਂਦਾ, ਇੰਨਾ ਜ਼ਿਆਦਾ ਪਾਣੀ ਲੱਗ ਰਿਹਾ ਵਾ। ਤੇ ਇਸ ਕਰਕੇ ਨਾ ਘਰੇ ਬੈਠੇ ਵਿਗਿਆਨੀ ਨਾ ਬਣਿਆ ਕਰੋ, ਖੇਤ ਦੇ ਵਿੱਚ ਆ ਕੇ ਵਿਗਿਆਨੀ ਬਣਿਆ ਕਰੋ, ਤੁਹਾਨੂੰ ਫੇਰ ਪਤਾ ਲੱਗੂ। ਚਾਹੇ ਪਾਣੀ ਆ ਯਾਰ, ਚਾਹੇ ਦੇਖੋ ਧਰਤੀ 'ਚ ਪਾਣੀ ਮੁੱਕ ਰਿਹਾ ਵਾ, ਮੈਂ ਇਹ ਨਹੀਂ ਕਹਿੰਦਾ ਕਿ ਮੁੱਕ ਨਹੀਂ ਰਿਹਾ, ਪਰ ਭਰਾਵੋ ਦੇਖੋ, ਵਾਹਿਗੁਰੂ ਨੇ ਜਿੰਨਾ ਦਿੱਤਾ ਵਾ ਉਹਨੇ ਦੇਣਾ ਹੀ ਦੇਣਾ ਵਾ। ਕਿਸੇ ਦੇ ਮੁਕਾਉਣ ਦੇ ਨਾਲ ਪਾਣੀ ਮੁੱਕਦਾ ਨਹੀਂ, ਪਤਾ ਹੀ ਨਹੀਂ ਲੱਗਦਾ। ਆਪਣੇ ਕਹਿੰਦੇ ਹੁੰਦੇ ਰਾਜਸਥਾਨ 'ਚ ਮੀਂਹ ਨਹੀਂ ਪੈਂਦਾ, ਪਰ ਨਾ ਜਦੋਂ ਆਪਾਂ ਘਰੇ ਬੈਠ ਕੇ ਕਮਰੇ ਦੇ ਵਿੱਚ ਬਹਿ ਕੇ ਕਮੈਂਟ ਕਰਦੇ ਆ ਜਾਂ ਇਹ ਗੱਲ ਕਹਿ ਦਿੰਦੇ ਆ ਵੀ ਹਾਂ ਜੱਟ ਪਾਣੀ ਮੁਕਾਉਣ ਲੱਗਿਆ, ਜੱਟਾਂ ਨੇ ਆਹ ਕਰਤਾ, ਜੱਟਾਂ ਨੇ ਝੋਨਾ ਲਾ। ਹੁਣ ਯਾਰ ਵੀਰੇ ਤੁਸੀਂ ਹੋ ਘਰੇ ਬੈਠੇ ਹੋ ਹਨਾ, ਜਿਹੜੇ ਵੀਰੇ ਇਹੋ ਜਿਹੇ ਕਮੈਂਟ ਕਰਦੇ ਹੁੰਦੇ ਆ, ਬਹੁਤ ਵੀਰ ਆ ਵੀ ਜਿਹੜੇ ਖੇਤੀ ਕਰਦੇ ਨਹੀਂ, ਕਮੈਂਟ ਪਰ ਇਹੋ ਜਿਹਾ ਪੂਰਾ ਠੋਕ ਕੇ ਕਰਨਗੇ, ਬਹੁਤ ਵੱਡੇ ਵੱਡੇ ਲੈਕਚਰ ਦੇ ਦਿੰਦੇ ਹੁੰਦੇ ਆ ਪਾਣੀ ਦੇ ਉੱਤੇ ਵੀ ਤੁਸੀਂ ਪਾਣੀ ਨੂੰ ਐਂ ਕਰ। ਵੀਰੇ ਹੁਣ ਤੁਹਾਨੂੰ ਪਿਆਸ ਲੱਗੀ ਆ, ਠੀਕ ਆ, ਸਪੋਜ਼ ਕਰੋ ਤੁਹਾਨੂੰ ਪਿਆਸ ਲੱਗੀ ਆ ਦੋ ਗਲਾਸਾਂ ਦੀ, ਤੁਸੀਂ ਉੱਥੇ ਦੋ ਘੁੱਟਾਂ ਨਾਲ ਸਾਰ ਸਕਦੇ ਹੋ? ਨਹੀਂ ਨਾ ਸਰਨਾ, ਪਾਣੀ ਤਾਂ ਦੇਣਾ ਹੀ ਪੈਣਾ। ਹੁਣ ਤੁਸੀਂ ਇੱਕ ਗੱਲ ਸੁਣੋ, ਜੇ ਜੱਟ ਫਸਲ ਨਾ ਬੀਜੇ ਤਾਂ ਸਾਰੀ ਦੁਨੀਆ ਦਾ ਢਿੱਡ ਭਰ ਜੂ? ਦੁਨੀਆ ਦਾ ਛੱਡੋ ਵੀ ਪੂਰੇ ਪੰਜਾਬ ਦਾ ਜਾਂ ਇੰਡੀਆ ਦਾ ਢਿੱਡ ਭਰੂਗਾ? ਵੀਰੇ ਜੇ ਇੱਥੇ ਨਹੀਂ ਫਸਲ ਲੱਗੂ, ਕਿਤੇ ਹੋਰ ਲੱਗ ਜੂ, ਪਰ ਲੱਗੂ ਤਾਂ ਹੈ ਨਾ, ਲੋੜ ਤਾਂ ਹੈਗੀ ਆ। ਇਹ ਤਾਂ ਨਹੀਂ ਨਾ ਹੈਗਾ ਕਿ ਹਾਂ ਯਾਰ ਜਿਹੜੇ ਬੰਦੇ ਜਿਹੜਾ ਕੰਮ ਕਰਦੇ ਆ ਉਹਨੂੰ ਪਤਾ ਨਹੀਂ ਯਾਰ ਵੀ ਤੁਸੀਂ ਕਿਉਂ ਇਸ ਗੱਲਾਂ ਤੇ ਰੋਕਣ ਲੱਗ ਜਾਂਦੇ ਹੋ ਵੀ ਹਾਂ ਯਾਰ ਜੱਟ ਪਾਣੀ ਮੁਕਾਉਂਦੇ ਆ ਜਾਂ ਆਹ ਗੱਲ ਕਰਦੇ ਆ। ਤੇ ਵੀਰੇ ਹੁਣ ਫਸਲਾਂ ਨੇ, ਫਸਲਾਂ ਨੂੰ ਪਾਣੀ ਤਾਂ ਲੱਗਣਾ ਹੀ ਆ, ਠੀਕ ਨੀ? ਬਿਨਾਂ ਪਾਣੀ ਤੋਂ ਕੋਈ ਫਸਲ ਨਹੀਂ ਹੋਣੀ, ਠੀਕ ਆ। ਤੇ ਪਾਣੀ ਤਾਂ ਲੱਗਦਾ ਹੀ ਲੱਗਦਾ, ਪਾਣੀ ਲੱਗੂ ਤਾਂ ਫਸਲ ਹੋਣੀ ਆ, ਠੀਕ ਨੀ? ਤੇ ਬਾਕੀ ਬਹੁਤ ਵੀਰਾਂ ਦੇ ਇਹ ਗੱਲ ਦੇ ਮੈਨੂੰ ਕਮੈਂਟ ਆਉਂਦੇ ਆ ਜਾਂ ਮੈਸੇਜ ਵੀ ਆਏ ਆ ਉਹਦੇ ਉੱਤੇ ਵੀ ਵੀਰੇ ਜਿਹੜਾ ਤੁਸੀਂ ਉਹ ਲੋਨ ਵਾਲੀ ਸਕੀਮ ਦਾ ਦੱਸਿਆ ਸੀ ਵੀ ਉਹ ਬੰਦਾ ਫੋਨ ਨਹੀਂ ਚੱਕ ਰਿਹਾ। ਵੀਰੇ ਤੁਸੀਂ ਨਾ ਜਿਹੜੀ ਮੈਂ ਤੁਹਾਨੂੰ ਉਦਣ ਵੀ ਕਿਹਾ ਸੀ ਕਿ ਵੀਰੇ ਜਿਹੜੀ ਵੀ ਤੁਹਾਡੇ ਨੇੜੇ ਸਰਕਾਰੀ ਬੈਂਕ ਆ, SBI, Bank of India, Punjab National Bank, ਉਹਨਾਂ 'ਚ ਜਾਵੋ, ਉਹਨਾਂ ਨੇ ਤੁਹਾਨੂੰ ਸਾਰੀ ਦੱਸ ਦੇਣੀ ਆ। ਉਹਨਾਂ ਨੂੰ ਕਹੋ ਵੀ ਸਾਨੂੰ ਆਹ ਸਕੀਮ ਚਾਹੀਦੀ ਹੈ AIF ਤੇ, ਤੇ ਉਹ ਸਕੀਮ ਦੇ ਮੁਤਾਬਕ ਲੋਨ ਲੈਣਾ, ਉਹਨਾਂ ਨੇ ਤੁਹਾਨੂੰ ਸਾਰੀ ਗੱਲ ਦੱਸ ਦੇਣੀ ਹੈ ਨਾ। ਤੇ ਉਹ ਬੰਦੇ ਨੂੰ ਫੋਨ ਕਰਨ ਦੀ ਲੋੜ ਹੀ ਨਹੀਂ। ਤੁਸੀਂ ਆਪਦੇ ਨੇੜੇ ਸਰਕਾਰੀ ਬੈਂਕ ਕਿਸੇ 'ਚ ਵੀ ਜਾਓ, ਉੱਥੇ ਇਹ ਸਕੀਮ ਹੈਗੀ ਆ। ਕੋਈ ਵੀ ਸਰਕਾਰੀ ਬੈਂਕ, ਹਰ ਇੱਕ ਜਗ੍ਹਾ ਹੈਗਾ ਇਹ, ਤੇ ਕੋਈ ਚੱਕਰ ਨਹੀਂ ਹੈਗਾ, ਆਰਾਮ ਨਾਲ ਤੁਹਾਡਾ ਸਾਰਾ ਕੰਮ ਹੋਊਗਾ ਉੱਥੇ। ਤੇ ਉੱਥੇ ਜਾਓ ਤੇ ਕਿਸੇ ਨੂੰ ਫੋਨ ਕਰਨ ਦੀ ਲੋੜ ਹੀ ਨਹੀਂ ਤੁਹਾਨੂੰ। ਬਸ ਬਾਕੀ ਅੱਜ ਚੱਲਦੇ ਆਂ ਹੁਣ ਆਪਾਂ ਫਾਰਮ ਤੇ ਚੱਲਦੇ ਆਂ, ਫਾਰਮ ਤੇ ਦਿਖਾਉਂਦੇ ਆਂ ਤੁਹਾਨੂੰ ਸਫਾਈ ਸਫੂਈ ਦਾ ਅਭਿਆਨ ਚੱਲ ਰਿਹਾ ਤੇ ਕੀ ਕੀ ਚੱਲਦਾ ਦਿਖਾਉਂਦੇ ਆਂ। ਅੱਜ ਵੀਰੇ ਹੁਣੀ ਆਏ ਆ ਮੇਲੇ ਦੇ ਸੰਬੰਧ ਵਿੱਚ ਵੀ ਤਿਆਰੀ ਦੇਖ ਕੇ ਆਈਏ ਕੀ ਕੀ ਹੋ ਰਹੀ ਆ। ਦੱਸੋ, ਆ ਸਾਡਾ ਰਾਜੂ ਵੀਰ।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਬਾਈ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਜਿੰਦੂ ਦੇ ਫਾਰਮ ਤੇ ਜੋਧਾਂ ਇੱਕ ਮੀਟਿੰਗ ਰੱਖੀ ਆ ਕਿਸਾਨ ਮਿਲਣੀ 12 ਤਰੀਕ ਦੀ। ਉਹਦੀ ਤਿਆਰੀ ਕਰ ਰਹੇ ਹਾਂ ਅਸੀਂ ਅੱਜ ਸਾਰੇ ਜਾਣੇ। ਇੱਥੇ ਆਏ ਹੋਏ ਆ, ਤਕਰੀਬਨ 11-12 ਵਜੇ ਅਸੀਂ ਆ ਗਏ ਸੀਗੇ। ਫੁੱਲ ਜੋਰਾਂ ਦੀ ਤਿਆਰੀ ਚੱਲਦੀ ਆ ਤੇ ਕੱਲ੍ਹ ਨੂੰ ਵੀ ਅਸੀਂ ਪੂਰੀ ਤਿਆਰੀ ਕਰਨੀ ਆ। ਆਪਦੇ ਬੰਨੇ ਫੁੱਲ ਪ੍ਰਬੰਧ ਆ। ਇੱਕ ਬੇਨਤੀ ਕਰਦੇ ਸੀ ਪੂਰੇ ਪੰਜਾਬ ਨੂੰ, ਜਿੱਥੇ ਤੱਕ ਸਾਡੀ ਆਵਾਜ਼ ਸੁਣਦੀ ਆ, ਵੀ ਖੁੱਲ੍ਹਾ ਸੱਦਾ ਵਾ। ਸਾਰੇ ਵੀਰਾਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਤੁਸੀਂ ਜ਼ਰੂਰ ਪਹੁੰਚਣਾ, ਕਿਉਂਕਿ ਇਹਦੇ ਚੰਗੇ ਚੰਗੇ ਮਾਹਰ ਆ ਰਹੇ ਆ ਖੇਤੀ ਕਰਨ ਵਾਲੇ ਤੇ ਚੰਗੇ ਚੰਗੇ ਡਾਕਟਰ ਆ ਰਹੇ ਆ, ਜਿਨ੍ਹਾਂ ਤੋਂ ਵਿਚਾਰ ਸੁਣਨੇ ਆਪਾਂ। ਤਕਰੀਬਨ 9 ਵਜੇ ਤੋਂ 1 ਵਜੇ ਦਾ ਟਾਈਮ ਆ, ਠੀਕ ਹੈ ਨਾ? ਲੋਕੇਸ਼ਨ ਹੈਗੀ ਆ ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਤੇ ਬਾਕੀ ਸਾਰੀ ਲੋਕੇਸ਼ਨ ਅਸੀਂ ਵਿੱਚ ਪਾ ਦਿਆਂਗੇ।
ਨਾਰੰਗਵਾਲ ਰੋਡ।
ਨਾਰੰਗਵਾਲ ਰੋਡ।
ਹਾਂ, ਆਪਣੀ ਦਾਣਾ ਮੰਡੀ ਤੋਂ 1.5 ਕਿਲੋਮੀਟਰ ਫਾਰਮ ਆ ਬਸ।
ਹਾਂ, ਬਾਹਰ ਨੂੰ ਜਦੋਂ ਪਾਉਣੇ ਨਾਲ।
ਹਾਂ, ਨਾਰੰਗਵਾਲ ਰੋਡ।
ਹਾਂਜੀ, ਮੇਨ ਨਾ ਆਪਣਾ ਜਿਵੇਂ ਹੁਣ ਇਸ ਟਾਈਮ ਫਸਲ ਚੱਲ ਰਹੀ ਆ ਆਲੂ ਦੀ, ਬੀਜ ਦੀ ਸਾਂਭ ਸੰਭਾਲ ਦਾ ਸਹੀ ਟਾਈਮ ਆ ਹੁਣ, ਇਹਦੇ ਬਾਰੇ ਆਪਣੀ ਜਾਣਕਾਰੀ ਦਾ ਮੇਲਾ ਇਹ, ਤੇ ਸਾਰੇ ਵੀਰਾਂ ਨੇ ਇਹਦੇ ਵਿੱਚ ਜ਼ਰੂਰ ਪਹੁੰਚਣਾ ਵੱਧ ਤੋਂ ਵੱਧ।
ਚੱਲ ਵੀਰੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਜਿਹੜੀ ਆਪਾਂ ਆਪਣੀ ਗੋਸ਼ਟੀ, ਕਿਸਾਨ ਗੋਸ਼ਟੀ ਕਰਾਉਣੀ ਆ, ਤੇ ਇਹ ਆਪਾਂ Sandhu Farm Jodhan ਜਿੰਦੂ ਦੇ ਫਾਰਮ ਤੇ ਕਰਾ ਰਹੇ ਆ। ਤੇ ਜਿਹੜੇ ਇਹਦੇ ਵਿੱਚ ਆਪਣੇ ਡਾਕਟਰ ਸਾਹਿਬਾਨ, CPRI ਦੀ ਟੀਮ, ਜਿਹੜੀ ਆਲੂਆਂ ਦੀ ਆਪਾਂ ਨੂੰ ਜਨਮਦਾਤਾ, ਜਿੱਥੋਂ ਆਪਾਂ ਕਹਿੰਦੇ ਹਾਂ ਵੀ ਫਸਲ ਦਾ, ਆਪਣੇ ਆਲੂ ਦੀ ਫਸਲ ਦਾ ਨਵੀਂ ਜਨਰੇਸ਼ਨ ਦਾ ਜਨਮ ਹੁੰਦਾ, ਉਹ ਟੀਮ ਆਪਣੇ ਕੋਲੇ ਪਹੁੰਚ ਰਹੀ ਆ। ਡਾਕਟਰ ਸੁਖਵਿੰਦਰ ਜੀ ਨੂੰ ਜੀ ਆਇਆਂ ਨੂੰ, ਜਿਹੜੇ ਆਪਣੇ ਇੱਥੇ ਸੰਧੂ ਫਾਰਮ ਤੇ ਪਹੁੰਚਣਗੇ ਤੇ ਆਪਦੀ ਟੀਮ ਨੂੰ ਲੈ ਕੇ, ਤੇ ਸਾਰੇ ਵੀਰ ਉਹਨਾਂ ਦੇ ਵੱਧ ਤੋਂ ਵੱਧ ਵਧੀਆ ਵਿਚਾਰ ਸੁਣਿਓ ਤੇ ਬੀਜ ਜਿਹੜੇ ਆਪਾਂ ਸਾਂਭਣਾ ਵਾ ਫਸਲ ਦਾ ਅੱਗੇ ਨੂੰ, ਤੇ ਉਹਦੇ ਬਾਰੇ ਸਾਰੀ ਡਾਕਟਰ ਸਾਹਿਬਾਨਾਂ ਦੀ ਟੀਮ ਜਾਣਕਾਰੀ ਦੇਊਗੀ ਤੇ ਸਾਰੇ ਵੀਰ ਉਸ ਚੀਜ਼ ਦਾ ਲਾਹਾ ਜ਼ਰੂਰ ਲਿਓ। ਤੇ ਇੱਕ ਜਿੰਨੀਆਂ ਬਿਮਾਰੀਆਂ ਆਉਣਗੀਆਂ ਉਹਦੇ ਬਾਰੇ ਵੀ ਜਾਣਕਾਰੀ ਮਿਲੂ। ਇੱਕ ਜਿੰਨੀਆਂ ਵੀ ਆਪਣੀਆਂ ਟਿਊਬਰ ਦੀ ਨਵੀਂ ਲਾਈਨ, ਟਿਊਬਰ ਦੇ ਜਿੰਨੇ ਵੀ ਟਿਊਬਰ ਵਾਲੇ ਆਪਣੀਆਂ ਹੈਗੀਆਂ ਲੈਬਾਂ, ਉਹ ਤਕਰੀਬਨ ਸਾਰੇ ਪਹੁੰਚ ਰਹੇ ਆ ਤੇ ਉਹ ਵੀਰ ਵੀ ਆਪਦਾ ਇੱਥੇ ਸਟਾਲ ਲਾਉਣਗੇ ਤੇ ਨਾਲੇ ਆਪਦੇ ਬੀਜਾਂ ਬਾਰੇ ਜਾਣਕਾਰੀ ਦੇਣਗੇ। ਤੇ ਸਾਰੇ ਵੀਰ ਇਸ ਚੀਜ਼ ਦੀ ਵੱਧ ਤੋਂ ਵੱਧ ਜਾਣਕਾਰੀ ਇਕੱਠੀ ਕਰੋ ਤੇ ਆਪਦਾ ਚੰਗਾ ਸੀਡ ਤਿਆਰ ਆਪ ਕਰੋ।
ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।
ਮੱਕੀ ਵਾਲਿਆਂ ਨੇ ਵੀ ਆਉਣਾ, ਮੱਕੀ ਵਾਲੀ ਮਸ਼ੀਨ ਵੀ ਆਉਣੀ ਆ, ਸੀਡ ਨੇ ਵੀ ਆਉਣਾ, ਹੋਰ ਵੀ ਜਿਹੜੇ ਵੀਰ ਆਉਣਗੇ। ਹਾਂ, ਲੰਗਰ ਅਤੁੱਟ ਵਰਤੇਗਾ।
ਤਰੀਕ ਬੋਲ ਦਿਓ ਦੁਬਾਰਾ।
ਤੇ ਤਰੀਕ 12 ਤਰੀਕ। ਹਾਂ, 12 ਤਰੀਕ। 12 ਤਰੀਕ, 12/12/24, ਹਾਂ, 12 ਤਰੀਕ ਦਿਨ। ਹਾਂਜੀ ਵੀਰੇ, ਸਾਰੇ ਵੀਰਾਂ ਨੂੰ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਚਲੋ ਜਿੰਨੇ ਕੁ ਵੀਰ ਵੀ ਆ ਸਕਦੇ ਆ ਜ਼ਰੂਰ ਪਹੁੰਚਿਓ, ਕਿਉਂਕਿ ਚਲੋ ਸਾਰਿਆਂ ਨੂੰ ਆਪੋ ਆਪਣੇ ਕੰਮ ਹੁੰਦੇ ਆ, ਰੁਝੇਵੇਂ ਹੁੰਦੇ ਆ। ਕਿਸੇ ਵੀਰੇ ਦੇ ਵਿਆਹ ਵਾ ਜਾਂ ਕੁਛ ਵੀ ਆ, ਪਰ ਵਿਆਹ ਤਾਂ ਮੈਨੂੰ ਲੱਗਦਾ ਹੁਣ ਆਹ ਰੁੱਤ 'ਚ ਤਾਂ ਘੱਟ ਹੀ ਜਾਂਦੇ ਆ। ਤੇ ਪਰ ਜਿਹੜੇ ਵੀ ਵੀਰ ਆ ਸਕਦੇ ਹੋ ਤਾਂ ਜ਼ਰੂਰ ਆਇਓ ਵੀਰੇ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਦਿਲੋਂ ਪਿਆਰ ਆ ਜਿੰਨੇ ਵੀਰ ਮੈਨੂੰ ਪਿਆਰ ਦਿੰਦੇ ਆ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਵੀਰ ਜ਼ਰੂਰ ਪਹੁੰਚੋ। ਤੇ ਬਾਕੀ ਮਿਲਾਂਗੇ ਆਪਾਂ ਵੀਰ ਸਾਰਿਆਂ ਨੂੰ ਤੇ ਸਾਰੇ ਵੀਰ ਜਰੂਰ ਆਇਓ। ਬਸ ਆਪਣਾ ਤਾਂ ਇਹੀ ਇੱਕ ਸੁਨੇਹਾ ਹੀ ਆ ਵੀਰ ਬਣੇ ਤੁਹਾਨੂੰ ਸਾਰਿਆਂ ਨੂੰ। ਤੇ ਬਾਕੀ ਅਸੀਂ ਲੱਗੇ ਹੋਏ ਆ ਤਿਆਰੀਆਂ ਕਰਨ, ਕੱਲ ਨੂੰ ਲੱਗਾਂਗੇ ਤਿਆਰੀ ਕਰਨ, ਦੇਖਦੇ ਆ ਕੀ ਬਣਦਾ।